ਜ਼ਿਲ੍ਹਾ ਬਠਿੰਡਾ ਦੀ ਸਬ ਡਿਵੀਜ਼ਨ ਰਾਮਪੁਰਾ ਵਿਖੇ ਤੰਦਰੁਸਤ ਮਿਸ਼ਨ ਪੰਜਾਬ ਤਹਿਤ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਗੁਰਪ੍ਰੀਤ ਸਿੰਘ ਕਾਂਗੜ ਕੈਬਨਿਟ ਮੰਤਰੀ ਬਤੌਰ ਮੁੱਖ ਮਹਿਮਾਨ ਪੁੱਜੇ। ਇਸ ਦੌਰਾਨ ਉਹਨਾਂ ਕਿਸਾਨਾਂ ਨੂੰ ਪਰਾਲੀ ਅਤੇ ਨਾੜ ਨੂੰ ਨਾ ਅੱਗ ਲਾਉਣ ਦੀ ਅਪੀਲ ਕਰਦਿਆਂ ਹੋਰ ਵੀ ਕਈ ਤਰ੍ਹਾਂ ਦੇ ਸੁਝਾਅ ਦਿੱਤੇ। ਸਮਾਗਮ ਦੌਰਾਨ ਉਸ ਸਮੇਂ ਵੱਡਾ ਹੰਗਾਮਾ ਖੜ੍ਹਾ ਹੋ ਗਿਆ ਜਦ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਵਿੱਚ ਇਕੱਤਰ ਹੋਏ ਕਿਸਾਨਾਂ ਵੱਲੋਂ ਮੰਚ ਉੱਪਰ ਆਪਣੀਆਂ ਕੁਝ ਦਲੀਲਾਂ ਅਤੇ ਅਪੀਲਾਂ ਰੱਖਣ ਲਈ ਪ੍ਰਸ਼ਾਸਨ ਤੋਂ ਸਮੇਂ ਦੀ ਮੰਗ ਕੀਤੀ ਗਈ, ਪਰੰਤੂ ਪ੍ਰਸ਼ਾਸਨ ਵੱਲੋਂ ਲਗਾਤਾਰ ਉਹਨਾਂ ਨੂੰ ਇਹ ਕਹਿ ਕੇ ਟਾਲਾ ਲਾਇਆ ਗਿਆ ਕਿ ਤੁਹਾਨੂੰ ਵੀ ਸਮਾਂ ਦਿੱਤਾ ਜਾਵੇਗਾ, ਪਰੰਤੂ ਜਦ ਆਖਿਰ ਵਿੱਚ ਮੁੱਖ ਮਹਿਮਾਨ ਵੱਲੋਂ ਆਪਣੀ ਤਸ਼ਰੀਫ ਮੰਚ ਉੱਪਰ ਲਿਆ ਕੇ ਬੋਲਣਾ ਚਾਹਿਆ ਤਦ ਕਿਸਾਨ ਯੂਨੀਅਨ ਦੇ ਆਗੂ ਅਤੇ ਕੁਝ ਕਿਸਾਨਾਂ ਵੱਲੋਂ ਮੰਚ ਵੱਲ ਵਧਣਾ ਸ਼ੁਰੂ ਕਰ ਦਿੱਤਾ, ਪਰੰਤੂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਰੋਕਿਆ ਗਿਆ, ਜਿਸ ਕਾਰਨ ਦੋਵੇਂ ਤਰ੍ਹਾਂ ਦੀ ਹੱਥੋਂਪਾਈ ਦੇ ਵਿੱਚ ਬੇਤਹਾਸ਼ਾ ਡਾਂਗਾਂ ਕਿਸਾਨਾਂ ਉੱਪਰ ਵਰੀਆਂ ਹੀ ਨਹੀਂ, ਕੁਝ ਕਿਸਾਨਾਂ ਦੀਆਂ ਪੱਗਾਂ ਵੀ ਉਤਰ ਗਈਆਂ, ਜਿਸ ਕਾਰਨ ਵੱਡਾ ਹੰਗਾਮਾ ਖੜ੍ਹਾ ਹੋ ਗਿਆ। ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਇਹ ਵੀ ਕਿਹਾ ਕਿ ਹੁਣ ਜ਼ਿਲ੍ਹਾ ਪੱਧਰ ਉੱਪਰ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਬੀਟੀ ਕਾਟਨ, ਉਸ ਬੀਟੀ ਕਾਟਨ ਨੂੰ 40-40 ਵਾਰ ਆਪਾਂ ਕਿੱਲੇ ਦਾ ਝਾੜ ਝਾੜਦੇ ਰਹੇ ਔਰ ਚੰਗੀ ਉਹ ਕਿਹੋ ਜਿਹਾ ਲੰਘ ਰਿਹਾ ਹੈ। ਉਹ ਕਹਿੰਦੇ ਬਹੁਤ ਵਧੀਆ ਸੀ, ਜੋ ਆਪਦਾ ਅਚਾਰ ਬਣਾ ਰਿਹਾ, ਕੋਈ ਮਸਾਲੇ ਬਣਾ ਰਿਹਾ, ਕੋਈ ਲਸਣ ਬਣਾ ਰਿਹਾ ਹੈ, ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਨੇ ਸਾਨੂੰ ਚਾਨਣਾ ਪਾਇਆ। ਅਸੀਂ ਆਪਣੇ
ਇੱਥੇ ਅੱਜ ਬਠਿੰਡੇ ਜ਼ਿਲ੍ਹੇ ਦਾ ਖੇਤੀਬਾੜੀ ਵਿਭਾਗ ਨੇ ਮੇਲਾ ਲਾਇਆ ਸੀ, ਜਿਸ ਕਰਕੇ ਕਿਸਾਨਾਂ ਨੂੰ ਸੱਦਾ ਦਿੱਤਾ, ਖਰਚਾ ਕੀਤਾ, ਬੱਸਾਂ ਲੈ ਕੇ ਗਏ, ਬੱਸਾਂ ਤੇ ਕਿਸਾਨਾਂ ਨੂੰ ਲੈ ਕੇ ਆਏ। ਅਸੀਂ ਬਕਾਇਦਾ ਇਹਨਾਂ ਨੂੰ ਨੋਟ ਕਰਾਇਆ ਕਿ ਸਾਨੂੰ ਜਿਹੜਾ ਕਿਸਾਨਾਂ ਦੀਆਂ ਮੁਸ਼ਕਲਾਂ ਉਹਨਾਂ ਸੰਬੰਧੀ ਟਾਈਮ ਦਿੱਤਾ ਜਾਵੇ। ਬਕਾਇਦਾ ਸਟੇਟ ਸੈਕਟਰੀ ਨੇ ਨੋਟ ਕਰਿਆ ਕਿ ਜ਼ਰੂਰ ਟਾਈਮ ਦੇਵਾਂਗੇ। ਸਾਡੇ ਡੀਐਸਪੀ ਮੌਕੇ ਤੇ ਹਾਜ਼ਰ ਹੈ। ਅਸੀਂ ਇਹਨਾਂ ਨੂੰ ਕਿਹਾ ਕਿ ਬੁਲਾਰੇ ਦੋ ਰਹਿ ਗਏ, ਜਾਂ ਤਾਂ ਡੀਐਸਪੀ ਤੋਂ ਆਪਣੇ ਡੀਸੀ ਤੋਂ ਪਹਿਲਾਂ ਬੁਲਾ ਦਿਓ, ਚਾਹੇ ਸਾਨੂੰ ਮੰਤਰੀ ਤੋਂ ਪਹਿਲਾਂ ਬੁਲਾ ਦਿਓ। ਕਹਿੰਦੇ ਜੀ ਜ਼ਰੂਰ ਕਰਕੇ ਆਉਂਦੇ ਹਾਂ ਗੱਲ। ਵੀਰੋ, ਬੁਲਾਉਣ ਦੀ ਬਜਾਏ ਅਸੀਂ ਆਪਣਾ ਗੁਰੂਆਂ ਦਾ ਅੰਮ੍ਰਿਤ ਛਕਿਆ, ਜਿਹੜਾ ਸਾਡਾ ਸਾਰਿਆਂ ਬਾਤਾਂ ਦਾ ਗੁਰੂ ਸਾਹਿਬ ਦਾ ਸਾਂਝਾ, ਜਿਹਦਾ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹ ਆ ਖੜਿਆ ਸਾਡੇ ਦੁਸ਼ਮਣ, ਜਿਨ੍ਹਾਂ ਨੇ ਵੀਰੋ ਠੀਕ ਹੈ ਸਰਕਾਰ ਦੇ ਚਮਚੇ, ਸਰਕਾਰ ਦੀ ਛੜੀ ਚੱਲਦੀ ਹੋਊਗੀ। ਆ ਇਹਨਾਂ ਨੇ ਮੇਰੀ ਪੱਗ ਰੋਲੀ, ਮੇਰੇ ਸਿਰ ਤੋਂ ਪੱਗ ਲਾਹੀ ਹੈ। ਆ ਵੀਰੋ, ਮੈਂ ਗੁਰਸਿੱਖਾਂ, ਮੇਰੇ ਗਾਤਰਾ ਪਾਇਆ ਹੋਇਆ ਜਿੰਦਾ। ਬੋਲੇ ਜਿਹੜੇ ਕਿਸਾਨ ਇੱਥੇ ਆਏ ਹੋ, ਕੀ ਇਹ ਗਾਤਰੇ ਦੀ, ਕੀ ਸਾਡੀ ਪੱਗ ਦੀ ਮਹਾਨਤਾ ਹੈ ਨਹੀਂ? ਜੇ ਹੈ ਨਹੀਂ ਤਾਂ ਤੁਸੀਂ ਦੱਸ ਦਿਓ, ਨਹੀਂ ਜੇ ਹੈ ਸਾਰੇ ਹੱਥ ਖੜੇ ਕਰੋ ਕਿ ਅਸੀਂ ਖੜੇ ਕਰਦੇ।
ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਰ ਵੀਰੋ ਰਹੀ ਗੱਲ ਆ, ਸਾਡੇ ਡਾਇਰੈਕਟਰ ਸਾਹਿਬ ਬੋਲ ਰਿਹਾ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ। ਡਾਇਰੈਕਟਰ ਸਾਹਿਬ, ਅਸੀਂ ਜਾਂਦੇ ਹਾਂ ਇੱਥੇ ਝੋਨਾ ਵੱਢਿਆ ਪਿਆ, ਇੱਕ ਕਿਆਰਾ ਕੱਟਾ ਗਿਆ ਪਰਾਲੀ ਦਾ। ਜਿਹੜੇ ਢੰਗ ਨਾਲ ਪਰਾਲੀ ਦਾ ਕਿਆਰਾ ਵਿਹਲਾ ਕਰ ਦੇਗਾ, ਆ ਸਾਰੇ ਕਿਸਾਨਾਂ ਦਾ ਜ਼ਿੰਮੇਵਾਰੀ ਮੈਂ ਲਊਂਗਾ, ਨਹੀਂ ਅੱਗ ਲਾਊਗਾ ਕੋਈ।
ਕੋਈ ਨਹੀਂ ਅੱਗ ਲਾਉਂਦਾ, ਕੋਈ ਨਹੀਂ ਅੱਗ ਲਾਉਂਦਾ, ਠੀਕ ਹੈ, ਸਹੀ ਗੱਲ ਹੈ।
ਪਰ ਇਹਨਾਂ ਕੋਲੇ ਕੋਈ ਹਥਿਆਰ ਨਹੀਂ ਜ਼ਮੀਨ ਖਾਲੀ ਕਰਨ ਵਾਸਤੇ।
ਇਹਨਾਂ ਨੇ ਸਾਨੂੰ ਆਪਦੇ ਡਾਕਟਰਾਂ ਤੋਂ
ਉਦੋਂ ਅਗਲੀ ਗੱਲ ਕਿ ਵੀਰੋ ਸਰਕਾਰ ਕਹਿੰਦੀ ਹੈ ਖੇਤੀਬਾੜੀ ਵਿਭਾਗ
10 ਦਿਨ ਰਹਿ ਗਏ, 10 ਦਿਨ ਰਹਿ ਗਏ, ਬਦਲਾ ਲਵਾਂਗੇ, ਬਦਲਾ ਲਵਾਂਗੇ, 10 ਦਿਨ ਰਹਿ ਗਏ, 10 ਦਿਨ।
ਬਠਿੰਡੇ ਜ਼ਿਲ੍ਹੇ ਦੇ ਕਹਿੰਦਾ 296 ਪਿੰਡ ਨਾ, ਤੇ ਸਾਡੇ ਉਹ ਗਰੁੱਪਾਂ ਨੂੰ ਕਿੰਨੇ ਦਿੱਤੇ ਨੇ ਸੰਦ? ਕਹਿੰਦਾ ਜੀ 28 ਆਏਂਗੇ ਸੰਦ ਵਾਲੇ 28। ਉਹ ਅਸੀਂ ਪੁੱਛਦੇ ਹਾਂ ਸਾਡੇ ਨਾਲ ਜਿਹੜੇ ਜਵਾਬ ਲੈਣੇ ਸੀ ਕਿ ਜੇ 296 ਪਿੰਡ ਹੈ ਤੇ ਤੁਸੀਂ ਪਰਾਲੀ ਦਾ ਖਾਤਮਾ ਕਰਨ ਵਾਸਤੇ ਇੱਕ ਪਿੰਡ ਨੂੰ ਕਿੰਨੇ ਸੰਦ ਦਿੱਤੇ ਨਾ? ਉਹ ਕਿਸਾਨੋਂ ਬਾਂਹ ਖੜੀ ਕਰਕੇ ਦੱਸੋ, 10 10 ਸੰਦ ਆਏ ਨਾ?
ਕੁਝ ਨਹੀਂ ਦਿੱਤਾ।
ਉਹ ਜ਼ਮੀਨ ਸਾਡੀ ਬੀਜੀ ਅਸੀਂ।